ਦੱਸਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 5 ਪਸ਼ੂ, ਤਿੰਨ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਗੱਭਣਾਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਬਹਿ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ ਭਾਜੀ।
9041796783 ਭਾਜੀ।
ਠੀਕ ਹੈ ਜੀ। ਮਨਜੋਤ ਵੀਰ ਕੀ ਹਾਲ ਆ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ। ਤੇ ਕਿਵੇਂ ਰਿਹਾ ਸੀ ਪਿਛਲੀ ਵੀਡੀਓ ਦਾ ਭਾਜੀ ਯਾਰ?
ਪਿਛਲੀ ਵੀਡੀਓ ਤੇ ਬੜੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਜੀ।
ਨਜ਼ਾਰੇ ਸੀ?
ਮੈਂ ਕਹਿੰਦਾ ਨਜ਼ਾਰੇ ਹੈਗੇ ਤੇ।
ਠੀਕ ਹੈ ਠੀਕ ਹੈ, ਚਲੋ ਮਹਾਰਾਜ ਬਾਬਾ ਬੁੱਢਾ ਸਾਹਿਬ।
ਨਜ਼ਾਰੇ ਯਾਰ ਦੱਸਾਂ ਕੀ ਆ, ਮਾਲ ਸਾਫ ਸੁਥਰਾ ਹੋਵੇ ਨਾ ਤੇ ਰੇਟ ਜਾਇਜ਼ ਹੋਣਾ, ਠੀਕ ਆ ਕਿ ਨਹੀਂ ਭਾਜੀ?
ਹਾਂਜੀ ਹਾਂਜੀ ਹਾਂਜੀ, ਰੇਟ ਜਾਇਜ਼ ਹੋਣਾ, ਬਿਲਕੁਲ ਸਹੀ ਗੱਲ ਹੈ ਜੀ।
ਤੇ ਜੇ ਮਾਲ ਹੀ ਮੰਨ ਲਓ 30,000 ਦਾ ਤੇ ਅਸੀਂ 60 ਪਾ ਦਾਂਗੇ, ਵਿਕਣੀ ਕਿੱਥੋਂ ਆ?
ਨਹੀਂ ਵਿਕਣੀ ਫੇਰ ਗੱਲ ਸਹੀ ਨਹੀਂ।
ਸਹੀ ਆ ਨਾ?
ਬਿਲਕੁਲ ਬਿਲਕੁਲ ਜੀ।
ਤੇ ਇੱਕ ਮੰਨ ਲਓ ਇਹ ਆ ਵੀ ਚਲੋ ਆਪਣੇ ਕੋਲ ਐਡੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਵੀ ਜਿਹੜੇ ਵੀਰ ਭਰਾ ਨੇ ਇੱਕ ਡੰਗਰ ਖੜਿਆ, ਮੁੜ ਮੁੜ ਉਹੀ ਪਸ਼ੂ ਲਈ ਜਾਂਦੇ ਆ।
ਅੱਛਾ ਅੱਛਾ, ਠੀਕ ਆ। ਕਿ ਵੱਜ ਗਏ ਨਾ ਹੁਣ, ਪਹਿਲਾਂ ਯਕੀਨ ਵੱਜਾ ਉਹਨਾਂ ਨੂੰ ਤੁਹਾਡੇ ਤੇ।
ਹੁਣ ਕੱਲ, ਹਾਂ ਬਿਲਕੁਲ, ਆ ਜਨਵਰੀ 'ਚ ਖੜੀਆਂ ਬਰਾੜੀ ਮਾਦੋਗੇ ਬਰਾੜ ਮੱਝਾਂ ਭਾਜੀ ਇਹਨਾਂ ਨੇ, ਕੱਲ ਫੇਰ ਮੇਰੇ ਕੋਲ ਲੈ ਗਏ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ, ਜੇ ਕਿਸੇ ਨੂੰ ਚੰਗਾ ਪਸ਼ੂ ਦਈਏ ਫੇਰ ਹੀ ਭਾਜੀ ਹੁੰਦਾ ਕੋਈ, ਸਹੀ ਆ ਕਿ ਨਹੀਂ?
ਬਸ ਜੀ ਬਸ, ਗੱਲ ਹੀ ਸਾਰੀ ਇਹ ਆ ਕੇ ਮੁੱਕਦੀ ਹੈ ਵੀ ਇੱਕ ਯਕੀਨ ਵੱਧ ਜਾਂਦਾ ਏ,
ਆਹ ਤੇ ਜੇ ਸਿਆਣਿਆਂ ਨੇ ਕਿਹਾ ਵੀ ਮੰਨ ਲਓ ਮੁਰਗੀ ਨਾ ਖਾਓ, ਆਂਡਾ ਖਾਓ, ਤੇ ਜੇ ਆਪਾਂ ਮੁਰਗੀ ਖਾ ਲਾਂਗੇ ਤੇ ਫਿਰ ਉਹਦੇ ਕੰਮ ਹੀ ਨਿਬੜ ਗਿਆ, ਸਹੀ ਆ ਕਿ ਨਹੀਂ?
ਆਂਡਾ ਖਾਈ ਜਾਓ। ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਤੇ ਲਓ ਜੀ, ਐਂਡ ਤੱਕ ਜਰੂਰ ਬਣੇ ਰਹੋ ਤੇ ਆਪਾਂ ਚੰਗੇ ਤੋਂ ਚੰਗੇ ਪਸ਼ੂ ਐਂਡ ਤੇ ਤੁਹਾਨੂੰ ਜਰੂਰ ਦਿਖਾਵਾਂਗੇ। ਬਾਕੀ ਤਕਰੀਬਨ ਸਾਰੇ ਹੀ ਚੰਗੇ ਆ ਬਾਈ ਦੇ ਕੋਲ ਪਸ਼ੂ।
ਹਾਂਜੀ।
ਤੇ ਇਹ ਸ਼ੁਰੂਆਤ ਬਾਈ ਉਧਰੋਂ ਕਰੀਏ ਕਿੱਧਰੋਂ?
ਉਧਰੋਂ ਕਰੀਏ, ਆ ਜਾਓ ਬਾਅਦ ਚ ਦੱਸਦੇ ਤੁਹਾਨੂੰ ਪਾਕਿਸਤਾਨੀ ਨੀਲੀ ਰਾਵੀ ਦੀ ਡਿਟੇਲ।
ਲਓ ਜੀ, ਨੀਲੀ ਰਾਵੀ ਐਂਡ ਤੇ ਤੁਹਾਨੂੰ ਦਿਖਾਉਂਦੇ ਆ। ਤੇ ਜਲਵਾ ਹੀ ਆ ਮੱਝ ਦਾ, 17 ਤੋਂ 18 ਲੀਟਰ ਵਾਲੀ ਝੋਟੀ ਏ।
ਚਾਚਾ ਵੀ ਆਇਆ ਮਨਜੋਤ ਦਾ।
ਇੱਧਰ ਮਨਜੋਤ ਦਾ ਚਾਚਾ ਵੀ ਆਇਆ ਜੀ।
ਵਿਖਾਵਾ ਨਹੀਂ ਆਈ ਆਰਾਮ ਨਾਲ
ਸਤਿ ਸ਼੍ਰੀ ਅਕਾਲ ਭਾਜੀ ਸ਼ੇਰੇ ਵੀਰ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਠੀਕ ਠਾਕ ਜੀ, ਕਿਰਪਾ ਬਾਬੇ ਨਾਨਕ ਦੀ।
ਆ ਬੰਦ ਕਰਦਾ ਪੱਖਾ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ
ਖਰੀਦੇ ਪਸ਼ੂ ਫਿਰ ਵੀਰ ਕੋਲੋਂ?
ਹਾਂਜੀ ਅਜੇ ਆਏ ਜੀ, ਖਲੋਤੇ ਹੀ ਅਜੇ ਆਣ ਕੇ ਤੇ ਉਧਰੋਂ ਤੁਸੀਂ ਵੀ ਆਏ ਜੇ।
ਖਰੀਦੇ ਪਸ਼ੂ ਵੀਰ ਕੋਲੋਂ?
ਪਸ਼ੂ ਇਹਦੇ ਹੀ ਹੈਗੇ ਸਾਰੇ, ਇਹ ਵੈਸੇ ਆਪਣਾ ਬੜਾ ਪਿਆਰ ਆ, ਚਲੋ ਪਸ਼ੂਆਂ ਦੀ ਗੱਲ ਨਹੀਂ ਕੋਈ।
ਅੱਛਾ, ਠੀਕ ਹੈ ਠੀਕ ਹੈ। ਨਹੀਂ ਨਹੀਂ, ਚਲੋ ਮਹਾਰਾਜ। ਹਾਂਜੀ ਹਾਂਜੀ।
ਵੀਰ ਨੇ ਜਦੋਂ ਇੱਧਰ ਨੂੰ ਜਾਣਾ ਇਹਨੇ ਮੇਰੇ ਕੋਲ ਹੋ ਕੇ ਚਾਹ ਪਾਣੀ ਪੀ ਕੇ ਆਪਾਂ ਤੇ ਭਾਵੇਂ 10 ਮਿੰਟ ਹੀ ਬਈਏ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਭਰਾ ਆਪਣਾ ਛੋਟਾ।
ਨਹੀਂ ਚਲੋ ਮਹਾਰਾਜ ਕਿਰਪਾ ਪਿਆਰ ਬਣਾਈ ਰੱਖੇ।
ਹਾਂਜੀ ਹਾਂਜੀ।
ਤੇ ਇਹ ਆਈ ਬੈਠ ਤੋਂ ਕਰੀਏ ਸ਼ੁਰੂਆਤ ਭਾਜੀ?
ਵੈੜ ਤੋਂ ਭਾਜੀ ਕਰ ਲਈਏ।
ਇਹ ਦੱਸਿਓ ਫਿਰ ਕਿੰਨੇ ਚਿਰ ਦੀ ਗੱਭਣ ਆ?
ਵੀਰ ਜੀ, ਇਹਨਾਂ ਦੂਜਾ ਸੂਆ ਸੂਣਾ ਜੇ, ਇਹ ਟੋਟਲੀ ਮਾਲ ਭਾਜੀ ਅੱਜ ਹੀ ਆਇਆ ਜੀ।
ਅੱਛਾ ਜੀ, ਠੀਕ ਹੈ ਸਾਰਾ ਹੀ।
ਇਹ ਮੋਗਿਓਂ ਆਈ ਆ ਵੈੜ, ਠੀਕ ਆ।
ਅੱਛਾ ਜੀ, ਅੱਛਾ ਅੱਛਾ,
ਇਹ ਆਪਣੇ ਕੋਲ ਮੰਨ ਲਓ ਮਨੇਰੇ 4 ਵਜੇ ਆਈ ਆ, ਠੀਕ ਆ।
ਠੀਕ ਜੀ।
ਇਹ ਵਾਹ ਬਣੀ ਸਗੋਂ ਥੋੜਾ ਚੱਡਾ ਚੁੱਗੀ ਆਣ ਕੇ।
ਅੱਛਾ ਅੱਛਾ, ਪੈਂਡੇ ਕਰਕੇ।
ਹਾਂਜੀ, ਇਹਦੇ 17 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਠੀਕ ਹੈ ਜੀ,
ਹਾਂਜੀ, ਤੁਹਾਨੂੰ ਪਤਾ ਪੈੜੇ ਜਾਣ ਕੇ ਕਰੀ ਪਸ਼ੂ ਚੁੱਕ ਜਾਂਦਾ ਤੇ ਦੂਜਾ ਸੂਆ ਜੇ। ਤੇ ਬਾਕੀ ਹੈ ਵੀ ਯਾਰ ਸ਼ਹਿਰ ਦੀ ਵੇਖ ਲਓ, ਮੈਂ ਖੋਲ ਕੇ ਵਿਖਾਉਂਦਾ।
ਠੀਕ ਆ। ਲਓ ਜੀ, ਐਨ ਸ਼ਹਿਰ ਕੱਦ ਕਾਠ ਚੰਗਾ ਵਾ।
ਹਾਂਜੀ, ਕੱਦ ਕਾਠ ਬੜਾ ਜੇ।
ਕਿੰਨੇ ਦੁੱਧ ਵਾਲੀ ਏ?
ਭਾਜੀ ਇਹ ਦੁੱਧ 13 ਕਿਲੋ ਪਹਿਲਾਂ ਨੇ ਦਿੱਤਾ ਜੇ, ਤੇ ਬਾਕੀ ਬਣਦੀ ਬੁਣਦੀ ਚੰਗੀ ਹੁੰਦੀ ਵੱਛੀ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਦਾ ਬਹੁਤ ਹੀ ਚੰਗਾ ਆ ਗਿਆ ਤੇ ਐਨ ਸ਼ਹਿਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ,
ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਗਿੱਠ ਗਿੱਠ ਤੇ ਥਣ ਕੱਢ ਜੂ ਜਿੱਦਣ ਪੂਰੀ ਤਿਆਰ ਹੋ ਗਈ।
ਹਾਂ ਭਾਜੀ, ਮੋਠਾ ਕੱਢਦੀ ਹੁੰਦੀ ਜੇ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਆਪ ਹੀ ਭਾਜੀ ਭੇਜੀ ਮੈਂ ਪਹਿਲੇ ਸੂਏ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਪਹਿਲਾਂ ਨੇ ਜਿਹੜਾ 13 ਲੀਟਰ ਦੁੱਧ ਭਰਿਆ ਵਾ ਤੇ ਐਸਟੀ ਹੁਣ ਐਸਟੀਮੇਟ ਕਿੰਨੇ ਕੁ ਦਿਨ ਲੈ ਜੂ ਭਾਜੀ?
ਭਾਜੀ, ਇਹਦੇ ਨਾ 17 ਤਰੀਕ ਨੂੰ 9 ਮਹੀਨੇ ਹੁੰਦੇ ਜੇ। ਇਹ ਵਾਵਾ ਮੰਨ ਲਓ 2 ਕਿਲੋ ਲੱਥੀ ਪੈਣੇ ਕਰਕੇ ਦੁੱਧ ਚੋਗੀ ਇੱਕ ਰੀ।
ਯਾਨੀ ਕਿ ਤਕਰੀਬਨ 15 ਕੁ ਦਿਨ ਲੈ ਜੂਗੀ।
15 ਦਿਨ ਹੈਗੇ ਜੀ।
ਠੀਕ ਹੈ, ਠੀਕ ਹੈ। ਲਓ ਜੀ, 15 ਕੁ ਦਿਨ ਲੈ ਜੂਗੀ ਤੇ 6 ਤਰੀਕ ਅੱਜ ਤੇ 7 ਭਾਜੀ?
ਹਾਂਜੀ। ਅੱਜ ਭਾਜੀ ਹੈਗੀ ਜੇ 7
7।
7 ਤਰੀਕ।
6 ਜੀ।
6 7 ਆ?
ਨਹੀਂ, 7 ਆ।
7 ਅੱਜ।
6 ਅੱਜ ਕੱਲ ਮੈਂ।
6 ਆ ਭਾਜੀ, 6। ਹਾਂ, ਠੀਕ ਆ।
ਠੀਕ ਹੈ। ਲਓ ਜੀ, ਤਰੀਕਾਂ ਦਾ
ਮਨਜੋਤ ਨੂੰ ਵੇਖੋ ਚੇਤਾ ਜੇ
ਹਾਂ।
ਉਹ ਸਕੂਲੇ ਜਾਂਦਾ ਨਾ ਯਾਰ, ਸਕੂਲ ਦਾ।
ਤੇ ਪੁੱਛੋ ਕਿਉਂ ਸਕੂਲ ਕਰਕੇ ਕਹਿੰਦਾ ਕੱਲ ਨੂੰ ਮੈਂ ਸਕੂਲ ਲੱਗਣਾ।
ਹਾਂਜੀ ਹਾਂਜੀ।
ਹੂੰ।
ਤੇ ਅਸੀਂ ਛੱਡੇ ਨੂੰ 20 ਸਾਲ ਹੋ ਗਏ,
ਉਹ
ਹਾਂਜੀ ਹਾਂਜੀ।
ਫਰਕ ਪੈਂਦਾ।
ਫਰਕ ਪੈ ਜਾਂਦਾ ਆ ਕੇ। ਮਨਜੋਤ ਸਿੰਘ ਦੱਸ ਫਿਰ।
ਤੇ ਇਹਦਾ ਮਨਜੋਤ ਵੀਰ ਰੇਟ?
ਇਹਦਾ ਰੇਟ ਕਰਦੇ 40,000।
ਜੈ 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 ਕਰੀਏ।
ਜੋ ਹਾਂ ਨਾ ਹੀ ਨਿਬੇੜ ਦਿਆ ਕਰ।
ਹਾਂ ਨਾ 35,000 ਦੀ।
ਬਸ 100 ਰੁਪਈਆ ਛੋਟ ਹੀ ਜੇ ਚੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
35,000 ਦੀ
ਹਾਂਜੀ।
35 ਦੀ ਹੁਣ ਕਹਿ ਜਾਣਤੀ ਗਏ ਜੋ ਕਹਿੰਦੇ ਜਾਣਦੀ ਏ।
ਜਾਣ ਦੀਏ।
ਹਾਂਜੀ।
ਦੱਸ ਇੱਕ ਵਾਰੀ ਜਿੱਦਾਂ ਕਰਕੇ ਦੱਸਦਾ ਨਾ।
ਖੁੱਲ ਕੇ ਦੱਸ, ਖੁੱਲ ਕੇ।
ਹਾਂ, ਕਿਦਾ ਥੋੜੇ
ਉਹ ਨੀਲੀ ਦਾ ਵੇਚ।
ਲੈ ਨਹੀਂ ਲਈਏ।
ਨੀਲੀ ਰਾਵੀ ਤੇ ਕਹਿੰਦਾ ਦੱਸੂ ਤੁਹਾਨੂੰ।
ਠੀਕ ਹੈ, ਠੀਕ ਹੈ। ਲਓ ਭਾਈ।
ਵਾਕਿਆ ਹੀ ਪੈਰ ਖੜਕਾ ਕੇ ਕਹਿੰਦਾ ਨੀਲੀ।
ਅੱਛਾ, ਲਓ ਭਾਈ, ਦੂਜੇ ਨੰਬਰ ਤੇ ਆ ਜਾਓ। ਆਹ ਭਾਜੀ ਕਿਵੇਂ ਆ ਝੋਟੀ?
ਵੀਰ ਜੀ, ਇਹਦਾ ਇੱਕ ਮਹੀਨਾ ਪੂਰਾ ਰਹਿੰਦਾ ਜੇ ਝੋਟੀ ਦਾ।
ਅੱਛਾ ਜੀ।
ਇਹ ਇੱਥੋਂ ਪਿੰਡੋਂ ਹੀ ਲਈ ਆ ਤੇ ਮੰਨ ਲਓ ਪੂਰਾ ਇੱਕ ਮਹੀਨਾ ਰਹਿ ਗਿਆ ਭਾਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਨਾਲ ਇੱਕ ਥਾਂ ਮਾੜਾ ਜਿਹਾ ਸਰੂ ਹੈਗਾ ਜੇ, ਪਰ ਚੱਲਦਾ ਨਹੀਂ ਜੀ, ਚੱਲਦਾ ਨਹੀਂ ਜੀ।
ਅੱਛਾ ਜੀ, ਚੱਲਦਾ ਨਹੀਂ ਹੈ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਠੀਕ ਹੈ ਨਾ?
ਨਹੀਂ ਦੱਸਿਆ ਚੰਗਾ ਨਾ ਵਾਧਾ।
ਤੇ ਦੱਸਿਆ ਚੰਗਾ, ਮੈਂ ਖੋਲ ਕੇ ਵਿਖਾਉਣਾ।
ਇਹ ਸੂਆ ਕਿੰਨਵਾ ਸੂਣਾ ਨੇ?
ਦੂਜਾ ਸੂਆ ਵੀਰ ਜੀ ਸੂਣਾ, 10 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਜੀ, ਥੋੜੀ ਜਿਹੀ ਪੱਕ ਕੇ ਸੂਈ।
ਠੀਕ ਹੈ ਭਾਜੀ। ਅੱਛਾ ਅੱਛਾ।
ਹਾਂਜੀ।
ਲਓ ਜੀ, ਦੂਜਾ ਸੂਆ ਸੂਗੀ ਤੇ ਕੱਦ ਕਾਠ ਦੀ ਚੰਗੀ ਆ।
ਹਾਂਜੀ, ਅੱਜ ਪੂਰਾ ਮਹੀਨਾ ਰਹਿ ਗਿਆ ਜਿਹਦਾ।
ਠੀਕ ਆ ਜੀ, ਇੱਕ ਮਹੀਨਾ ਪੂਰਾ ਕੱਚੀ ਜੇ।
ਹਾਂਜੀ ਹਾਂਜੀ, ਤੇ ਹੈ ਵੀ ਵੇਲੋ ਲੋਹੀ ਜੀ।
ਠੀਕ ਹੈ, ਠੀਕ ਹੈ ਜੀ। ਤੇ 10 ਲੀਟਰ ਜਿਹੜਾ ਪਹਿਲਣ ਨੇ ਦੁੱਧ ਭਰਿਆ ਵਾ ਤੇ ਪੂਛ ਪਾਛ ਵੀ ਐ ਧਰਤੀ ਨਾਲ ਕਹਿੰਦੀ ਆ। ਤੇ ਅਜੇ ਢਿੱਲਾਂ ਢਿੱਲਾਂ ਵੀ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਵਾਹਿਗੁਰੂ।
ਤੇ 10 ਲੀਟਰ ਪਹਿਲਣ ਦਾ ਰਿਕਾਰਡ ਹੈ ਬਾਈ ਦੱਸਦਾ ਵਾ। ਇਹ ਪਿੰਡੋਂ ਲਈ ਬਾਈ ਫਿਰ?
ਇੱਥੋਂ ਪਿੰਡੋਂ ਲਈ। ਹਾਂਜੀ ਹਾਂਜੀ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਕੱਦ ਕਾਠ ਨੂੰ ਕੋਈ ਸ਼ੱਕ ਨਹੀਂ ਆ। ਲਓ ਜੀ, ਕਰਦੇ ਆ ਵੀਰ ਮਨਜੋਤ ਨਾਲ ਗੱਲ ਤੇ ਪੁੱਛਦੇ ਇਹਦਾ ਵੀ ਰੇਟ। ਇਹਦਾ ਕੀ ਰੇਟ ਮਨਜੋਤ ਵੀਰ?
ਇਹਦਾ ਰੇਟ 75,000 ਜੀ।
ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂ ਨਾ 65,000 ਦੇ ਦਾਂਗੇ ਲਾਸਟ।
65 ਦੀ।
ਭਾਜੀ 65 ਦੀ ਦੇ ਦਾਂਗੇ, ਹਾਂ ਨਾ ਬਸ।
ਠੀਕ ਹੈ। ਲਓ ਭਾਜੀ, 65,000 ਦੀ ਤੇ।
ਤੇ ਜਿਹੜਾ ਵੀਰ 65 ਦੀ ਲੈ ਜੂ, ਇੱਕ ਮਹੀਨੇ ਦੀ ਸਾਂਭ ਆ।
ਹਾਂਜੀ।
ਝੋਟੀ ਬਹੁਤਾ ਨਹੀਂ, 12 ਕਿਲੋ ਦੁੱਧ ਪਾਈ ਜਾਊਗੀ।
ਅੱਛਾ ਜੀ।
ਠੀਕ ਆ ਕਿ ਨਹੀਂ?
ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਹੈ।
ਤੇ ਇਹ ਤੇ ਮੰਨ ਲਓ ਤੋਕੜਾ ਤੋਕੜਾਂ ਵਾਲੇ ਮੁੱਲ ਜੀ।
ਠੀਕ ਆ ਜੀ, ਬਿਲਕੁਲ ਜਾਇਜ਼ ਮੁੱਲ
ਸਹੀ ਆ ਕਿ ਭਾਜੀ ਗਲਤ ਆ?
ਸਹੀ ਸਹੀ।
ਬਿਲਕੁਲ।
ਹਾਂਜੀ ਹਾਂਜੀ।
ਚਲੋ ਬਾਈ, ਤੀਜੇ ਨੰਬਰ ਤੇ ਇਹ ਬਾਈ ਸੱਜਰ।
ਆਹ ਝੋਟੀ ਜੇ ਭਾਜੀ, ਇਹ ਸੱਜਰ ਜੀ ਤੇ ਹਾਂਜੀ ਇਹ ਹਾਂਜੀ, ਇਹਨੂੰ ਚੌਥਾ ਦਿਨ ਜੀ ਅੱਜ।
ਇਹ ਕਿੰਨਾ ਟਾਈਮ ਹੋ ਗਿਆ ਇਹਨੂੰ? ਠੀਕ ਹੈ। ਕਿੰਨਾ ਬੌਲਾ ਇੱਕੋ?
ਬੌਲਾ ਭਾਜੀ 9-10 ਕਿਲੋ ਜੀ ਇਸ ਵੇਲੇ।
ਠੀਕ ਹੈ। ਲਓ ਜੀ, 9 ਤੋਂ 10 ਲੀਟਰ ਬੌਲਾ ਹੀ ਬੌਲਾ ਤਿਆਰ।
ਹਾਂਜੀ।
ਤੇ ਸੂਆ ਭਾਜੀ ਕਿੰਨਵਾਂ ਸੂਈਏ?
ਇਹ ਵੀਰ ਜੀ ਸੂਈ ਦੂਜਾ ਸੂਆ ਐਰਕੀ।
ਅੱਛਾ ਜੀ।
ਤਾਂ ਮੈਂ ਖੋਲ ਕੇ ਵਿਖਾਉਣਾ ਝੋਟੀ।
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਪਿੱਛੇ ਫੀਮੇਲ ਕਾਫ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ ਦੇ। ਵੇਖੋ ਧਿਆਨ ਨਾਲ। ਲਓ ਜੀ, ਜੈਡ ਬਲੈਕ ਆ ਗਈ।
ਤੇ ਕੱਦ ਕਾਠ ਤੇ ਪਿੱਠ ਪੁੜੇ ਲੋ ਇਹ ਵੀ ਬਹੁਤ ਚੰਗੀ ਆ। ਇਹ ਭਾਜੀ ਕਿੰਨਾ ਕੱਢ ਜੂ ਦੁੱਧ?
ਦੁੱਧ ਵੀਰ ਜੀ 12 ਤੋਂ ਪਲੱਸ ਹੀ ਜਾਊ ਝੋਟੀ।
ਅੱਛਾ ਜੀ,
ਝੋਟੀ ਬਹੁਤ ਹੀ ਚੰਗੀ ਆ ਭਾਜੀ, ਤੇ ਉਦਾਂ ਵੀ ਬੜੀ ਠੰਡੀ ਸੀਲ ਆ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, 12 ਪਲੱਸ ਦੁੱਧ ਵਾਲੀ ਝੋਟੀ ਆ, ਠੰਡੀ ਧੀਰੀ ਹੈ, ਚੈੱਕ ਕਰ ਸਕਦੇ ਤੁਸੀਂ।
ਆ ਵੇਖੋ, ਡਰਦੀ ਆ ਉਦਾਂ ਥੋੜੀ ਜੀ, ਉਤਰਾ ਪਾ ਥੱਲੇ ਬਹਿ ਜਾਓ ਇਹਦੇ, ਬਹੁਤ ਠੰਡੀ ਸੀਲ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ।
ਹਾਂਜੀ, ਇਹ ਹੁਣੇ ਭਾਜੀ ਆਇਆ ਮਾਲ ਸਾਰਾ ਹੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਜੀ।
ਹਾਂ,
ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਥਣਾਂ ਦਾ ਸਾਈਜ਼ ਗੈਪ। ਤੇ ਜਵਾਕ ਵੀ ਦਿਖਾਉਂਦੇ, ਪਿੱਛੇ ਫੀਮੇਲ ਕਾਫ ਆ ਗਿਆ ਤੇ ਕਰੋ ਜੀ ਚੈੱਕ। ਇਧਰਲੀ ਸਾਈਡ ਤੋਂ ਵੀ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ, ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਲੱਗਾ ਪਿਆ ਥਣ ਥੁਣ। ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ 1,15,000।
ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂ ਨਾ, ਇੱਕ ਪੰਜ ਦੀ ਦੇ ਦਾਂਗੇ ਲਾਸਟ।
ਠੀਕ ਹੈ, ਲਓ ਵੇਖੋ ਜਵਾਕ ਚ ਨਾ ਪੈਦਾ।
ਨਹੀਂ ਰੱਖਦੀ, ਨਹੀਂ ਰੱਖ।
ਠੀਕ ਹੈ, ਲਓ ਜੀ, 1,05,000। ਤੇ ਛੋਟ ਬਾਈ ਕਿੰਨੀ ਕਰਨੀ ਦੱਸ ਦਈਏ?
ਛੋਟ ਦੱਸ ਦੇ ਜੋਤ ਵੀਰ।
500 ਰੁਪਈਆ ਕਰ।
500 ਕਰ ਦਾਂਗੇ ਭਾਜੀ।
ਠੀਕ ਹੈ, ਲਓ ਬਾਈ ਜੀ, ਖੁੱਲੀ ਛੋਟ ਕਰਤੀ 500 ਰੁਪਈਆ 1,05,000 ਦੇ ਵਿੱਚੋਂ।
ਹਾਂਜੀ ਹਾਂਜੀ
ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊ ਕਰਮ ਵਾਲੀ।
ਹਾਂਜੀ ਹਾਂਜੀ
ਤੇ ਆ ਜਾਓ ਚੌਥੇ ਨੰਬਰ ਤੇ, ਇਹ ਵੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ। ਇਹਨੂੰ ਭਾਜੀ ਤੀਜਾ ਦਿਨ ਜੀ ਅੱਜ।
ਅੱਛਾ ਜੀ,
ਹਾਂਜੀ, ਤੇ ਇਹ ਮੂੰਹੋਂ ਚਾਰ ਦੰਦ ਜੀ ਝੋਟੀ, ਤੇ ਪਿਓਰ ਜੈਡ ਬਲੈਕ ਮਰਾਹ ਨਸਲ ਚ ਜੀ।
ਲਓ ਜੀ, ਚਾਰ ਦੰਦ ਝੋਟੀ। ਅੱਛਾ ਜੀ,
ਤੇ ਇਹਦੇ ਥੱਲੇ ਬੌਲਾ ਸਟਾਰਟਿੰਗ 10 ਕਿਲੋ ਜੀ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ, ਮੈਂ ਖੋਲ ਕੇ ਵਿਖਾਉਣਾ ਝੋਟੀ ਤੁਹਾਨੂੰ, ਤੇ ਬਹੁਤ ਹੀ ਚੰਗੀ ਝੋਟੀ ਹੈ।
ਜਵਾਕ ਹੀ ਇਹਦੇ ਪਿੱਛੇ ਕੱਟਾ ਭਾਜੀ?
ਹਾਂਜੀ ਹਾਂਜੀ,
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਤੇ ਬਾਕੀ ਖੋਲ ਕੇ ਵੀ ਤੁਹਾਨੂੰ ਦਿਖਾਉਂਦੇ, ਪਿਓਰ ਜੈਡ ਬਲੈਕ ਆ ਗਈ ਜੇ।
ਇਹ ਪਾਸ ਕਰਕੇ ਲਿਆਂਦੀ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਇਹ ਬਾਈ ਨੇ ਪਾਸ ਕਰਕੇ ਫਿਰ ਲੈ ਕੇ ਆ। ਤੇ ਥਣ ਥੁਣ ਜਿਹੜਾ ਨੋਕ ਵਾਲਾ ਬਹੁਤ ਹੀ ਚੰਗਾ ਲੱਗਾ ਵਾ।
ਝੋਟੀ ਭਾਈ ਬਹੁਤ ਠੰਡੀ ਹੈ।
ਅੱਛਾ ਜੀ,
ਹਾਂਜੀ,
ਲਓ ਜੀ, ਠੰਡੀ ਧੀਰੀ, ਮੂੰਹ ਦੋ ਦੰਦ ਦੱਸਿਆ ਕਿ ਚਾਰ?
ਚਾਰ,
ਚਾਰ ਦੰਦ ਜੇ, ਮੂੰਹ ਬਿਲਕੁਲ ਅਜੇ ਨਵੀਂ ਝੋਟੀ ਆ।
ਬਹੁਤ ਠੰਡੀ ਸੀਲ ਆ।
ਤੇ ਚੈੱਕ ਕਰ ਸਕਦੇ, ਜਿੱਥੇ ਮਰਜ਼ੀ ਰੱਸਾ ਛੱਡ ਕੇ ਤੁਸੀਂ ਚਵਾਈ ਇਹਦੀ ਕਰ ਸਕਦੇ ਜੇ।
ਆਖੋ ਭਾਈ, ਇਸ ਤਰ੍ਹਾਂ ਵਾ ਬਹਿ ਜਾਓ।
ਠੀਕ ਠੀਕ ਹੈ, ਠੀਕ ਹੈ ਜੀ।
ਇੱਧਰ ਕਰੋ ਇਹਨੂੰ ਇੱਧਰ।
ਹਾਂਜੀ, ਇੱਧਰ ਕਰੀਏ। ਮਨਜੋਤ ਵੀਰ ਆ ਇੱਧਰ ਸਾਈ ਲੈ ਕੇ ਵਿਖਾ,
ਲਓ ਜੀ, ਗਿੱਠ ਗਿੱਠ ਤੇ ਥਣ ਜਿਹਨੂੰ ਆਪਾਂ ਕਹਿ ਦਿੰਦੇ ਉਹ ਲੱਗਾ ਵਾ ਚੌਵਾਂ ਸਾਈਡਾਂ ਤੋਂ ਹੀ। ਤੇ ਆਹ ਵੇਖੋ ਤੁਸੀਂ, ਮਨਜੋਤ ਮਾਰਦਾ ਥਾਪੀਆਂ ਤੇ ਇੰਨੀ ਜ਼ਿਆਦਾ ਨਰਮ ਚਵਾਈ।
ਧਾਰ ਮਾਰ ਕੇ ਵਿਖਾ।
ਮਾਰ ਦੋ ਧਾਰਾਂ ਭਲਾ, ਮਾਰ ਦੋ। ਲਓ ਜੀ, ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ। ਲਓ ਜੀ, ਚੈੱਕ ਕਰੋ ਤੁਸੀਂ, ਐਨ ਗੋਲ ਧਾਰਾਂ ਆਈਆਂ ਚੌਵਾਂ ਥਣਾਂ ਦੇ ਵਿੱਚੋਂ।
ਬਹੁਤ ਠੰਡੀ ਸੀਲ ਆ ਭਾਈ, ਭਾਵੇਂ ਇੱਧਰ ਖੱਬਾ ਜਾ। ਆ ਵੇਖੋ ਚੰਗੀ।
ਪਰਾਂ ਜਾ ਮਨਜੋਤ।
ਲਓ ਜੀ, ਚਵਾਈ ਚਵੂਈ ਦੀ ਵੀ ਪਾਸ ਜਿਹਾ, ਐਨ ਬਿਲਕੁਲ ਮੋਟਰ ਵਾਲਾ ਹਿਸਾਬ, ਗੋਲ ਧਾਰ ਆ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਆਉਂਦੀ ਆਵਾਜ਼ ਪੂਰੀ ਇੱਥੋਂ ਤੱਕ।
ਠੀਕ ਜੀ।
ਠੀਕ ਹੈ ਜੀ,
ਪਸ਼ੂ ਹੋਵੇ ਭਾਜੀ ਇਹੋ ਜਿਹਾ, ਸਹੀ ਆ ਨਾ?
ਬਿਲਕੁਲ ਬਿਲਕੁਲ ਜੀ। ਕਿਲੋ ਦੁੱਧ ਘੱਟ ਵੀ ਦੇ ਦੇ ਨਾ ਤਾਂ ਨਜ਼ਾਰਾ ਆਉਂਦਾ ਆਹ ਚੀਜ਼।
ਬਿਲਕੁਲ ਭਾਜੀ ਬਿਲਕੁਲ, ਉਧਰ ਦੀ ਝੋਟੀ ਆ, ਨਸਲ ਦਾ ਡੰਗਰ ਹੀ ਬਹਿਣ ਦਿੰਦਾ, ਦੂਜੇ ਕਿੱਥੋਂ ਬਹਿਣ ਦੇਣਾ।
ਦੂਜੇ ਨਹੀਂ ਬਹਿਣ ਦਿੰਦੇ।
ਹਾਂਜੀ,
ਇਹ ਕਿੰਨਾ ਭਰ ਦੂਗੀ ਦੁੱਧ ਭਾਜੀ?
ਦੁੱਧ ਭਾਜੀ ਚਲੋ ਜਿੰਨੀ ਸਟਾਰਟਿੰਗ ਆ, ਤੀਜੇ ਦਿਨ ਦੀ ਸੂਈ ਥੱਲੇ 12 ਤੋਂ ਤੇ ਪਲੱਸ ਜਾਊ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਮੌਕੇ ਤੇ 10 ਲੀਟਰ ਬੌਲਾ।
ਹਾਂਜੀ, 10 ਲੀਟਰ ਹੈਗਾ ਬੱਚੇ ਦਾ ਪਾਇਆ ਭਾਈ।
ਠੀਕ ਹੈ, ਠੀਕ ਹੈ। ਲਓ ਜੀ, ਇਸ ਟਾਈਮ ਜਿਹੜਾ 10 ਲੀਟਰ ਬਿਲਕੁਲ ਤਿਆਰ ਆ ਬੌਲਾ। ਤੇ ਥਣ ਥੁਣ ਵੀ ਸਪੈਸ਼ਲ ਹੀ ਲੱਗਾ ਪਿਆ ਵਾ। ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ।
ਫੜੀ ਪੂਛ ਫੜੀ ਮੜੀ।
ਤੇ ਕਰੋ ਜੀ ਚੈੱਕ ਤੁਸੀਂ ਅੱਡਾ ਚੱਡਾ ਚੁੱਡਾ ਵੀ
ਪੰਡਾਂ ਹੀ ਪਾਈਆਂ ਨੇ।
ਐਨ ਐਚਐਫ ਗਾਵਾਂ ਵਾਂਗੂ ਬਣੀ ਪਈ ਆ। ਤੇ ਬਾਕੀ ਕੋਈ ਸਾਂਭਣ ਵਾਲਾ ਲੈ ਜੇ ਕੋਈ ਭਰਾ ਤੇ ਚਲੋ ਦੁੱਧ ਚੰਗਾ ਭਰੀ ਜਾਊਗੀ ਕਰਮ ਵਾਲੀ।
ਠੀਕ ਵੀਰ ਜੀ, ਠੀਕ ਜੀ।
ਇਹਦਾ ਮੁੱਲ ਭਾਜੀ ਫਿਰ
ਮਨਜੋਤ ਸਿੰਘ।
ਇਹਦਾ ਮੁੱਲ ਆਪਾਂ ਕਰਦੇ 1,15,000।
1.15 ਇਹ ਕਰੀਏ ਜਾਇਜ਼ ਜਿਹਾ,
ਹਾਂਜੀ। ਇੱਕ ਅੱਠ ਦੀ ਦੇ ਦਈਏ, ਲਾਸਟ ਇੱਕ ਛੇ ਦੀ ਦੇ ਦਾਂਗੇ।
ਹੋਰ ਕਰ ਦਈਏ ਥੋੜੇ ਜਿਹੇ ਦੇਤੀ ਯਾਰ।
1.6 ਦੀ ਭਾਈ ਦਵਾਂਗੇ ਲਾ।
ਠੀਕ ਲਓ ਜੀ, 1.6 ਦੀ, 1,06,000 ਦੀ ਦੇਤੀ ਮਨਜੋਤ ਵੀਰ ਨੇ।
ਦੇਤੀ।
ਤੇ ਥਾਪੀਆਂ ਥੂਪੀਆਂ ਘੱਟ ਹੀ ਮਾਰਦੇ, ਐਂਡ ਤੇ ਮਰਾਉਂਦੇ ਥਾਪੀਆਂ ਕੋ, ਥੋੜਾ ਜਿਹਾ ਡਰਦਾ ਜਾਂਦਾ।
ਮਨਜੋਤ ਕੀ ਗੱਲ ਆ? ਹੈ ਮਨਜੋਤ? ਉਹ ਮਨਜੋਤ
ਤੇ ਆਜੋ ਬਾਈ ਐਂਡ ਤੇ ਤੁਹਾਨੂੰ ਨੀਲੀ ਰਾਵੀ ਦਾ ਜਿਹੜਾ ਨਗੀਨਾ ਸੀ ਉਹ ਦਿਖਾਉਂਦੇ।
ਕਹਿੰਦਾ ਇੱਥੇ ਮਾਰਾਂਗਾ ਨੀਲੀ ਰਾਵੀ ਦੇ, ਕਹਿੰਦਾ ਮਜ਼ਾ ਵੀ, ਕਹਿੰਦਾ ਵਾਕਿਆ ਹੀ।
ਹਾਂਜੀ,
ਉਹ ਸਿਆਣੇ ਕਹਿੰਦੇ ਵੀ ਜਿਹੜੀ ਚੀਜ਼ ਤੇ ਮਜ਼ਾ ਆਵੇ ਵਾਕਿਆ ਫਿਰ ਥਾਪੀਆਂ ਵੀ ਉੱਥੇ ਮਾਰਨ ਜੀ ਕਰਦਾ।
ਆਹੋ ਨੇ ਮਤਲਬ ਮਨ ਚ ਧਾਰਿਆ ਨਾ ਵੀ ਐਂਡ ਤੇ ਹੀ ਕਰਨਾ ਕੰਮ।
ਹਾਂ। ਹੂੰ।
ਲਓ ਭਾਜੀ, ਪਿਓਰ ਪਾਕਿਸਤਾਨੀ ਨੀਲੀ ਰਾਵੀ ਦੇਤੀ ਜੀ ਆਪਾਂ, ਠੀਕ ਆ।
ਪਾਕਿਸਤਾਨੀ ਨੀਲੀ ਰਾਵੀ ਪੰਡਾਂ ਪਾਜੂ ਕਰਮ ਵਾਲੀ।
ਇਹਦੀ ਵੀਰ ਜੀ ਆਪਣੇ ਕੋਲ ਕੋਈ ਵੀਰ 15 ਕਿਲੋ ਦੀ ਗਰੰਟੀ ਲਿਖਾ ਕੇ ਲੈ ਜੇ, ਠੀਕ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ।
ਵੱਧ ਦੁੱਧ ਦਿੰਦੀ ਆ, ਪਰ ਆਪਾਂ 15 ਕਿਲੋ ਕਵਾਂਗੇ, ਅੱਧੀ ਨਹੀਂ ਅਜੇ ਭਾਜੀ ਬਣੀ, ਠੀਕ
ਅੱਛਾ ਜੀ,
ਸੀਲ ਬੜੀ।
ਆ।
ਠੀਕ ਹੈ ਜੀ।
ਇਹਦੇ 12 ਤਰੀਕ ਨੂੰ ਪੂਰੇ 10 ਮਹੀਨੇ ਜੀ, ਤੇ ਉੱਤੇ ਦਿਨ ਵੀ ਖੜਨੇ ਜੇ ਨੇ।
ਅੱਛਾ ਜੀ,
ਤੇ ਝੋਟੀ ਦੇ ਜੇ ਹਿਸਾਬ ਨਾਲ ਸ਼ਹਿਦ ਮਾਰਨ ਡਈ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤਕਰੀਬਨ 10 ਦਿਨ ਪਏ ਆ ਗਏ।
ਆ ਵੇਖੋ ਬਟਨਾਂ ਵਾਲਾ ਹਵਾਨਾ ਜੀ ਭਾਜੀ, ਤੇ ਚਿੱਟੀ ਬੂੰਦ ਡਈ ਮਾਰਨ ਵੇਖੋ, ਸੀਲੀਆਂ ਵੇਖੋ, ਪਿਓਰ ਨੀਲੀ ਵੀ ਮੂੰਹ ਵੇਖੋ ਭਾਈ ਝੋਟੀ ਦਾ।
ਲਓ ਜੀ, ਬਿੰਦੀਆਂ ਵਾਲਾ ਹਵਾਨਾ। ਅੱਛਾ ਠੀਕ ਹੈ। ਤੇ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ। ਤੇ ਆਹ ਪਤਲਾ ਚੰਮ ਜੇ ਬਾਈ ਬਿਲਕੁਲ।
ਖੋਲੋ ਇਹਨੂੰ, ਖੋਲ ਕੇ ਉੱਥੇ ਲਿਆਓ।
ਖੋਲ ਕੇ ਵਿਖਾਉਂਦੇ ਆ ਵੀਰ ਜੀ। ਮੈਂ ਇਹ ਦੂਜਾ ਫੁਲਕਾਰੀ ਲਾ ਕੇ ਵਿਖਾਈਏ,
ਨਹੀਂ ਕਰਾਂ
ਲਾ ਦੋ, ਲਾ ਦੋ।
ਸ਼ੇਰ ਹੀ ਨਿਕਲੂ ਥੱਲਿਓਂ, ਸ਼ੇਰ ਹੀ ਨਿਕਲੂ।
ਸ਼ੇਰ ਹੀ ਸ਼ੇਰ ਹੀ ਨਿਕਲੂ ਵੀਰੇ, ਨਹੀਂ ਸ਼ੇਰ ਹੀ ਨਿਕਲੂ।
ਜਿਹੜੇ ਸ਼ੇਰ ਤੇ ਫੁਲਕਾਰੀ ਪਈ ਉਹ ਸ਼ੇਰ ਹੀ ਨਿਕਲਣਾ ਜੀ, ਸਹੀ ਆ ਨਾ?
ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਉਹ ਤੇ ਮੂਰਖ ਬੰਦਾ ਜਿਹੜਾ ਮੰਨ ਲਓ ਵੀ ਖੋਤੇ ਤੇ ਫੁਲਕਾਰੀ ਪਾ ਕੇ ਤੇ ਸ਼ੇਰ ਦੱਸਦਾ, ਸਹੀ ਆ ਭਾਜੀ?
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ, ਬਿਲਕੁਲ ਜੀ।
ਹਾਂਜੀ, ਉਹਨੇ ਸ਼ੇਰ ਹੀ ਦਿਖਣਾ ਜੀ, ਠੀਕ ਆ, ਜੋ ਮਰਜ਼ੀ ਪਾ ਦਿਓ।
ਜਿਹੜਾ ਸ਼ੇਰ ਉਹਨੇ ਸ਼ੇਰ ਹੀ ਦਿਖਣਾ, ਭਾਵੇਂ ਉੱਤੇ ਜੋ ਮਰਜ਼ੀ ਪਾ ਦਿਓ। ਲਓ ਬਾਈ ਜੀ, ਸ਼ੇਰ ਨੇ ਸ਼ੇਰ ਹੀ ਦਿਖਣਾ ਵਾ, ਸ਼ੇਰ ਚੋਂ ਗਧਾ ਨਹੀਂ ਕਦੇ ਵੀ ਪੈਦਾ ਹੋ ਸਕਦਾ।
ਹਾਂ ਹਾਂਜੀ ਹਾਂਜੀ ਹਾਂਜੀ,
ਤੇ ਜੇ ਆਪਾਂ ਗਧੇ ਤੇ ਪਾਵਾਂਗੇ ਤੇ ਉਹਨੇ ਗਧਾ ਹੀ ਰਹਿਣਾ ਵਾ, ਸ਼ੇਰ ਉਹਨੇ ਵੀ ਨਹੀਂ ਬਣ ਜਾਣਾ।
ਬਿਲਕੁਲ ਨਹੀਂ ਬਣ ਜਾਣਾ ਭਾਜੀ।
ਤੇ ਬਾਕੀ ਪਿਓਰ ਜਿਹੜੀ ਨੀਲੀ ਰਾਵੀ ਆ ਗਈ ਆ ਪਾਕਿਸਤਾਨੀ,
ਬਾਕੀ ਕੱਦ ਵਜਨ ਵੇਖੋ ਭਾਜੀ ਕਿੰਨਾ ਜੀ।
ਤੇ 15 ਤੋਂ ਪਲੱਸ ਦੁੱਧ ਦੇਣ ਵਾਲੀ ਆ। ਤੇ ਦਿਨ ਅਜੇ ਗਿਣਤੀ ਦੇ 10 ਲੈ ਜੂਗੀ ਹੋਰ। ਤੇ ਐਚਐਫ ਜਿਹੜਾ ਗਾਵਾਂ ਵਾਂਗੂ ਹਵਾਨਾ ਕੱਢ ਜਾਣਾ ਕਰਮ ਵਾਲੀ ਨੇ।
ਰਣਜੀਤ ਭਾਜੀ ਵੇਖੋ ਵਿਖਾਓ ਇਹਦਾ ਇੱਕ ਵਾਰੀ ਫੇਸ ਵਿਖਾਓ ਇਹਦਾ।
ਤੇ ਕਰੋ ਜੀ ਮਣਕੀ ਅੱਖ ਤੇ ਫੇਸ ਤੇ ਚੈੱਕ ਕਰ ਸਕਦੇ ਤੁਸੀਂ।
ਜੋ ਸੇ ਹਾਂ ਵਿਖਾ ਤਲੇ ਬਹਿ ਬੂਗੇ।
ਲਓ ਬਾਈ ਜੀ, ਗੱਭਣ ਆ, ਨਹੀਂ ਤੇ ਗੱਭਣ ਪਸ਼ੂ ਥੱਲੇ ਬਹਿਣ ਨਹੀਂ ਦਿੰਦਾ।
ਬਹਿ ਕੇ ਵਿਖਾਤਾ ਹੀ ਵਿਖਾ ਇੱਕ ਨਹੀਂ
ਬਹਿ ਜਾ ਫੇਰ, ਬਹਿ ਜਾ ਪੁੱਤ।
ਫੇਰ ਬਹਿ ਜਾਓ ਇੱਕ ਕੋਈ ਗੱਲ ਨਹੀਂ।
ਫੇਰ ਬਹਿ ਕੇ ਵਿਖਾ ਨਾ, ਸਿੱਧਾ ਹੋ ਕੇ ਬਹਿ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜਿਹੜੀ ਸ਼ਾਂਤ ਸੁਭਾਅ ਵਾਲੀ ਆ।
ਚਲੋ ਡਰ ਗਈ ਹੈ, ਕੋਈ ਗੱਲ ਨਹੀਂ। ਹੋਰ ਦੀ ਆਇਆ ਨੂੰ ਭਾਜੀ
ਤੋਰ ਦੋ, ਤੋਰ ਦੋ, ਕੋਈ ਨਹੀਂ।
ਹਾਂਜੀ ਹਾਂਜੀ।
ਲਓ ਜੀ, ਥਣ ਥੁਣ ਵੀ ਜਿਹੜਾ ਕੱਲਾ ਕੱਲਾ ਲੱਗਾ ਪਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਨੂੰ, ਤੇ ਦਿਨ ਲੈ ਜੂਗੀ 10 ਅਜੇ ਹੋਰ।
ਬੰਦ ਕੇ ਭਾਜੀ।
ਤੇ ਬਾਕੀ HF ਗਾਵਾਂ ਨੂੰ ਪਰੇ ਕਰ ਜੂਗੀ ਜਿੱਦਣ ਪੂਰਾ ਤਿਆਰ ਹੋ ਗਈ। ਲਓ ਜੀ, ਕਰੋ ਚੈੱਕ, ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ। ਮਣਕੀ ਅੱਖ ਤੇ ਚੌਵੇਂ ਪੈਰ ਧੋਤੇ ਆ।
ਹਾਂਜੀ
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਇਹਦਾ ਮੁੱਲ 1,30,000 ਜੀ।
1.30 ਭਾਜੀ
ਹਾਂਜੀ।
ਹਾਂਜੀ,
ਕਰੀਏ ਜਾਇਜ਼?
ਇੱਕ ਪੰਜੀ ਦੇ ਦਈਏ।
ਕਰਾਂ ਮਨਜੋਤ ਕੁਛ ਮੈਂ ਵੀ।
ਹੋਰ ਛੱਡ ਕੇ ਥੋੜੇ।
ਕਹਿ ਦੋ, ਕੋਈ ਨਹੀਂ, ਕਹਿ ਦੋ।
ਹਾਂਜੀ ਕਰਦੇ ਫਿਰ ਤੁਸੀਂ। ਇੱਕ ਵੀਹ ਦੀ ਦੇ ਦਈਏ ਮਨਜੋਤ ਸਿਆਂ,
ਦੇ ਦਾਂਗੇ।
ਓਏ ਲੈ ਵਾਰੀ
ਦੇ ਦਾਂਗੇ।
ਹਾਂ
ਥਾਪੀ
ਆਈ ਨੂੰ ਕਹਿੰਦੇ ਸੀ, ਇੱਧਰ
ਹਾਂ।
ਆ ਆਈ ਆ।
ਵੇਖੋ ਮਨਜੋਤ ਸਿੰਘ, ਸਿੱਧਾ ਹੋ, ਵੇਖੋ ਵੀ ਫੋਟੋ ਵੀ ਸਿੱਧੂ ਮੂਸੇ ਵਾਲੇ ਦੀ ਲੱਗੀ ਆ
ਹਾਂ ਹਾਂਜੀ ਹਾਂਜੀ ਹਾਂਜੀ,
ਹੂੰ।
ਤੇ ਥਾਪੀ ਵੀ ਜਮਾ ਉਹਦੇ ਵਰਗੀ ਆ।
ਹਾਂ।
ਮਾਰੀ ਮਾਰੀ ਲੈ ਪੂਰਾ ਰੁਤਬਾ।
ਠੀਕ ਆ ਕਿ ਗਲਤ ਆ? ਇੱਕ ਹੋਰ ਮਾਰ ਕੇ ਵਿਖਾ ਦੇ।
ਨਹੀਂ ਬਿਲਕੁਲ ਬਿਲਕੁਲ, ਇਹ ਦੇਤੀ
ਦੇ ਦਿੱਤੀ।
ਆਹ ਛੇ ਛੇ ਦਾ।
ਜਾਣ ਦੀਏ ਕਿੰਨੇ? ਇੱਕ ਵੀਹ ਦੀ ਜਾਣ ਦੀਏ।
ਹਾਂ, ਇੱਕ ਵੀਹ ਦੀ ਜਾਨਤੀ ਭਾਜੀ।
ਲਓ ਜੀ, ਇੱਕ ਵੀਹ ਦੀ ਜਾਣ ਦੇ।
ਇਹ ਫੈਨ ਆ ਭਾਜੀ, ਇਹ ਮੇਰਾ ਮੁੰਡਾ ਜਿਹੜਾ ਨਾ, ਇਹ ਸੰਤ ਭਿੰਡਰਾਂ ਵਾਲੇ ਦਾ, ਭਾਈ ਅੰਮ੍ਰਿਤਪਾਲ ਦਾ ਤੇ ਸਿੱਧੂ ਮੂਸੇ ਵਾਲੇ ਦਾ, ਦੀਪ ਸਿੱਧੂ ਦਾ, ਇਹ ਚੌਂ ਬੰਦਿਆਂ ਦਾ ਫੈਨ ਆ।
ਅੱਛਾ, ਮੂਸੇ ਵਾਲੇ ਦਾ। ਅੱਛਾ ਅੱਛਾ, ਠੀਕ ਹੈ ਠੀਕ ਹੈ। ਅੱਛਾ ਅੱਛਾ, ਨਹੀਂ ਨਹੀਂ, ਬੱਲੋ ਸੋਚ ਚੰਗੀ ਹੈ ਨਾ।
ਹਾਂ, ਬਹੁਤ ਵਧੀਆ ਰੂਹਾਂ ਦਾ। ਸਹੀ ਆ।
ਹਾਂ ਨਹੀਂ, ਵਧੀਆ ਵਧੀਆ, ਸੋਚ ਉਹਨਾਂ ਦੀ ਵੀ ਚੰਗੀ ਤੇ ਗਾਂ ਚਲੋ ਇਹਨਾਂ ਦੀ ਵੀ ਚੰਗੀ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ
ਲਓ ਬਾਈ ਜੀ, ਪਤਲੇ ਚੰਮ ਵਾਲੀਆਂ ਨਾੜਾਂ ਨੂੜਾਂ ਵੀ ਜਿਹੜੀਆਂ ਚੰਮ ਤੇ ਚੰਗੀਆਂ ਆ ਗਈਆਂ ਵਾ, ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਜਿਹੜੇ ਨਿੱਕੇ ਨਿੱਕੇ ਭਾਅ ਪਾਏ ਆ।
ਹਾਂਜੀ। ਤੇ ਬਾਕੀ ਆਪਣੀ ਹੱਥ ਜੋੜ ਕੇ ਬੇਨਤੀ ਇਹੋ ਹੀ ਆ ਵੀ ਜਿਹੜੇ ਵੀਰ ਭਰਾ ਨੇ ਪਸ਼ੂ ਲੈਣਾ ਏ ਤੇ ਉਹ ਆਣ ਕੇ ਆਪਣੀ ਪਾਸ ਕਰਕੇ ਤਸੱਲੀ ਕਰਕੇ ਤੇ ਫਿਰ ਖੜੋ, ਹਨਾ।
ਹਾਂਜੀ,
ਤੇ ਜਿਹੜੇ ਵੀਰ ਕੋ ਨਹੀਂ ਆਇਆ ਜਾਂਦਾ, ਚਲੋ ਉਹਨੂੰ ਤੇ ਫਿਰ ਸਾਡਾ ਫਰਜ਼ ਆ ਸੱਚ ਦੱਸ ਕੇ, ਹਨਾ।
ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਬਸ ਬਸ।
ਲਓ ਬਾਈ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।